ਦੇਖੋ, ਇਸ ਤਰ੍ਹਾਂ ਅ, ਅ, ਮੈਂ ਇਸ ਤੋਂ ਪਹਿਲਾਂ ਅ, ਬਤੌਰ ਐਸਐਮਓ ਸੀਐਚਸੀ ਸ਼ੁਤਰਾਣਾ ਵੀ ਕੰਮ ਕੀਤਾ ਹੋਇਆ ਜੀ, ਸੀਐਚਸੀ ਤ੍ਰਿਪੜੀ ਵੀ ਕੰਮ ਕੀਤਾ ਹੋਇਆ ਹੈਗਾ, ਤੇ ਮੈਂ ਉੱਥੇ ਵੀ ਦੇਖਦਾ ਹੁੰਦਾ ਸੀਗਾ ਕਿ ਉੱਥੋਂ ਪੇਸ਼ੈਂਟ ਹੈ ਨੀਅਰੈਸਟ ਹਸਪੀਟਲ ਸਮਾਣਾ ਰੈਫਰ ਕੀਤੇ ਜਾਂਦੇ ਸੀਗੇ। ਤੇ ਅ, ਮੈਂ ਹੁਣ ਅੱਜ ਜੁਆਇਨ ਕੀਤਾ ਹੈ। ਹੌਲੀ ਹੌਲੀ ਮੈਂ ਸਮੱਸਿਆਵਾਂ ਤੁਹਾਡੇ ਸਹਿਯੋਗ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗਾ ਜੀ, ਤੇ ਤੁਹਾਡੇ ਸਹਿਯੋਗ ਨਾਲ ਹੀ ਮਿਲ ਕੇ ਆਪਾਂ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ, ਜਿੱਥੇ ਤੱਕ ਹੋ ਸਕਿਆ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇੱਕ ਗਰੀਬ ਮਰੀਜ਼ ਹਸਪਤਾਲ ਦੇ ਵਿੱਚ ਆਉਂਦਾ ਹੈ, ਠੀਕ ਹੈ ਨਾ, ਉਹਦੀ ਵੱਧ ਤੋਂ ਵੱਧ ਬਿਨਾਂ ਖਰਚੇ ਤੋਂ ਉਹਦਾ ਇਲਾਜ ਹੋ ਸਕੇ ਸਰ। ਬਾਕੀ ਇਹ ਕਿ ਇਸ ਦੇ ਵਿੱਚ ਮੈਂ ਫੇਰ ਰਿਪੀਟ ਕਰਨਾ ਚਾਹੂੰਗਾ ਕਿ ਮੈਨੂੰ ਮੀਡੀਆ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਤਾਂ ਕਿ ਆਪਾਂ ਰਲ ਮਿਲ ਕੇ ਆਪਣੀ ਆਵਾਜ਼ ਆਪਾਂ ਉੱਪਰ। ਅ, ਦੇਖੀਏ ਸਰ, ਮੈਂ ਅ, ਮਤਲਬ ਹੁਣ ਹੋ ਇੱਕ ਦੋ ਦਿਨਾਂ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਕਿਹੜੇ ਪਾਰਟੀਕੂਲਰ ਫੀਲਡਸ ਨੇ ਜਿਹਦੇ ਵਿੱਚ ਡਾਕਟਰਸ ਦੀ ਕਮੀ ਹੈ ਤੇ ਕਿਹੜੀ ਕਿਹੜੀ ਸਪੈਸ਼ਲਿਟੀ ਦੀ ਆਪਾਂ ਨੂੰ ਜ਼ਰੂਰਤ ਹੈ। ਬਾਕੀ ਬਤੌਰ ਸਰ ਮੈਂ ਖੁਦ ਆਰਥੋਪੈਡਿਕ ਸਰਜਨ ਹਾਂ ਜੀ, ਮੈਂ ਰਜਿੰਦਰਾ ਹਸਪਤਾਲ ਤੋਂ ਆਇਆ। ਮੈਂ ਐਜ ਏ ਸਪੈਸ਼ਲਿਸਟ ਵੀ ਆਪਣੀਆਂ ਸੇਵਾਵਾਂ ਨਾਲ ਦੇਣ ਦਾ ਪੂਰਾ ਜ਼ੋਰ ਲਗਾਵਾਂ। ਦੇਖੋ, ਇਸ ਤਰ੍ਹਾਂ ਅ, ਅ, ਮੈਂ ਇਸ ਤੋਂ ਪਹਿਲਾਂ ਅ, ਬਤੌਰ ਐਸਐਮਓ ਸੀਐਚਸੀ ਸ਼ੁਤਰਾਣਾ ਵੀ ਕੰਮ ਕੀਤਾ ਹੋਇਆ ਜੀ, ਸੀਐਚਸੀ ਤ੍ਰਿਪੜੀ ਵੀ ਕੰਮ ਕੀਤਾ ਹੋਇਆ ਹੈਗਾ, ਤੇ ਮੈਂ ਉੱਥੇ ਵੀ ਦੇਖਦਾ ਹੁੰਦਾ ਸੀਗਾ ਕਿ ਉੱਥੋਂ ਪੇਸ਼ੈਂਟ ਹੈ ਨੀਅਰੈਸਟ ਹਸਪੀਟਲ ਸਮਾਣਾ ਰੈਫਰ ਕੀਤੇ ਜਾਂਦੇ ਸੀਗੇ। ਤੇ ਅ, ਮੈਂ ਹੁਣ ਅੱਜ ਜੁਆਇਨ ਕੀਤਾ ਹੈ। ਹੌਲੀ ਹੌਲੀ ਮੈਂ ਸਮੱਸਿਆਵਾਂ ਤੁਹਾਡੇ ਸਹਿਯੋਗ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗਾ ਜੀ, ਤੇ ਤੁਹਾਡੇ ਸਹਿਯੋਗ ਨਾਲ ਹੀ ਮਿਲ ਕੇ ਆਪਾਂ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ, ਜਿੱਥੇ ਤੱਕ ਹੋ ਸਕਿਆ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇੱਕ ਗਰੀਬ ਮਰੀਜ਼ ਹਸਪਤਾਲ ਦੇ ਵਿੱਚ ਆਉਂਦਾ ਹੈ, ਠੀਕ ਹੈ ਨਾ, ਉਹਦੀ ਵੱਧ ਤੋਂ ਵੱਧ ਬਿਨਾਂ ਖਰਚੇ ਤੋਂ ਉਹਦਾ ਇਲਾਜ ਹੋ ਸਕੇ ਸਰ। ਬਾਕੀ ਇਹ ਕਿ ਇਸ ਦੇ ਵਿੱਚ ਮੈਂ ਫੇਰ ਰਿਪੀਟ ਕਰਨਾ ਚਾਹੂੰਗਾ ਕਿ ਮੈਨੂੰ ਮੀਡੀਆ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਤਾਂ ਕਿ ਆਪਾਂ ਰਲ ਮਿਲ ਕੇ ਆਪਣੀ ਆਵਾਜ਼ ਆਪਾਂ ਉੱਪਰ। ਅ, ਦੇਖੀਏ ਸਰ, ਮੈਂ ਅ, ਮਤਲਬ ਹੁਣ ਹੋ ਇੱਕ ਦੋ ਦਿਨਾਂ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਕਿਹੜੇ ਪਾਰਟੀਕੂਲਰ ਫੀਲਡਸ ਨੇ ਜਿਹਦੇ ਵਿੱਚ ਡਾਕਟਰਸ ਦੀ ਕਮੀ ਹੈ ਤੇ ਕਿਹੜੀ ਕਿਹੜੀ ਸਪੈਸ਼ਲਿਟੀ ਦੀ ਆਪਾਂ ਨੂੰ ਜ਼ਰੂਰਤ ਹੈ। ਬਾਕੀ ਬਤੌਰ ਸਰ ਮੈਂ ਖੁਦ ਆਰਥੋਪੈਡਿਕ ਸਰਜਨ ਹਾਂ ਜੀ, ਮੈਂ ਰਜਿੰਦਰਾ ਹਸਪਤਾਲ ਤੋਂ ਆਇਆ। ਮੈਂ ਐਜ ਏ ਸਪੈਸ਼ਲਿਸਟ ਵੀ ਆਪਣੀਆਂ ਸੇਵਾਵਾਂ ਨਾਲ ਦੇਣ ਦਾ ਪੂਰਾ ਜ਼ੋਰ ਲਗਾਵਾਂ। ਦੇਖੋ, ਇਸ ਤਰ੍ਹਾਂ ਅ, ਅ, ਮੈਂ ਇਸ ਤੋਂ ਪਹਿਲਾਂ ਅ, ਬਤੌਰ ਐਸਐਮਓ ਸੀਐਚਸੀ ਸ਼ੁਤਰਾਣਾ ਵੀ ਕੰਮ ਕੀਤਾ ਹੋਇਆ ਜੀ, ਸੀਐਚਸੀ ਤ੍ਰਿਪੜੀ ਵੀ ਕੰਮ ਕੀਤਾ ਹੋਇਆ ਹੈਗਾ, ਤੇ ਮੈਂ ਉੱਥੇ ਵੀ ਦੇਖਦਾ ਹੁੰਦਾ ਸੀਗਾ ਕਿ ਉੱਥੋਂ ਪੇਸ਼ੈਂਟ ਹੈ ਨੀਅਰੈਸਟ ਹਸਪੀਟਲ ਸਮਾਣਾ ਰੈਫਰ ਕੀਤੇ ਜਾਂਦੇ ਸੀਗੇ। ਤੇ ਅ, ਮੈਂ ਹੁਣ ਅੱਜ ਜੁਆਇਨ ਕੀਤਾ ਹੈ। ਹੌਲੀ ਹੌਲੀ ਮੈਂ ਸਮੱਸਿਆਵਾਂ ਤੁਹਾਡੇ ਸਹਿਯੋਗ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗਾ ਜੀ, ਤੇ ਤੁਹਾਡੇ ਸਹਿਯੋਗ ਨਾਲ ਹੀ ਮਿਲ ਕੇ ਆਪਾਂ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ, ਜਿੱਥੇ ਤੱਕ ਹੋ ਸਕਿਆ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇੱਕ ਗਰੀਬ ਮਰੀਜ਼ ਹਸਪਤਾਲ ਦੇ ਵਿੱਚ ਆਉਂਦਾ ਹੈ, ਠੀਕ ਹੈ ਨਾ, ਉਹਦੀ ਵੱਧ ਤੋਂ ਵੱਧ ਬਿਨਾਂ ਖਰਚੇ ਤੋਂ ਉਹਦਾ ਇਲਾਜ ਹੋ ਸਕੇ ਸਰ। ਬਾਕੀ ਇਹ ਕਿ ਇਸ ਦੇ ਵਿੱਚ ਮੈਂ ਫੇਰ ਰਿਪੀਟ ਕਰਨਾ ਚਾਹੂੰਗਾ ਕਿ ਮੈਨੂੰ ਮੀਡੀਆ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਇਹਦੇ ਵਿੱਚ, ਤਾਂ ਕਿ ਆਪਾਂ ਰਲ ਮਿਲ ਕੇ ਆਪਣੀ ਆਵਾਜ਼ ਆਪਾਂ ਉੱਪਰ। ਅ, ਦੇਖੀਏ ਸਰ, ਮੈਂ ਅ, ਮਤਲਬ ਹੁਣ ਹੋ ਇੱਕ ਦੋ ਦਿਨਾਂ 'ਚ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੇ ਕਿਹੜੇ ਪਾਰਟੀਕੂਲਰ ਫੀਲਡਸ ਨੇ ਜਿਹਦੇ ਵਿੱਚ ਡਾਕਟਰਸ ਦੀ ਕਮੀ ਹੈ ਤੇ ਕਿਹੜੀ ਕਿਹੜੀ ਸਪੈਸ਼ਲਿਟੀ ਦੀ ਆਪਾਂ ਨੂੰ ਜ਼ਰੂਰਤ ਹੈ। ਬਾਕੀ ਬਤੌਰ ਸਰ ਮੈਂ ਖੁਦ ਆਰਥੋਪੈਡਿਕ ਸਰਜਨ ਹਾਂ ਜੀ, ਮੈਂ ਰਜਿੰਦਰਾ ਹਸਪਤਾਲ ਤੋਂ ਆਇਆ। ਮੈਂ ਐਜ ਏ ਸਪੈਸ਼ਲਿਸਟ ਵੀ ਆਪਣੀਆਂ ਸੇਵਾਵਾਂ ਨਾਲ ਦੇਣ ਦਾ ਪੂਰਾ ਜ਼ੋਰ ਲਗਾਵਾਂ।